Sub urban division Gurdaspur, sub division Gurdaspur.
ਦੱਸ।
ਰਾਤ ਸੱਤ ਜਾਂ ਸੱਤ ਚਾਰ ਚੌਵੀ ਨੂੰ ਮੈਨੂੰ ਰਾਤ ਪ੍ਰਬੋਧ ਚੰਦਰ ਨਗਰ ਤੋਂ ਖਪਤਕਾਰਾਂ ਦਾ ਫੋਨ ਗਿਆ ਕਿ ਸਾਡਾ ਟਰਾਂਸਫਾਰਮ ਜਿਹੜਾ ਪ੍ਰਬੋਧ ਚੰਦਰ ਵਾਲਾ ਸੌ ਕੇ ਵੀ ਏ ਕਿਸੇ ਕਾਰ ਵੱਲੋਂ ਟੱਕਰ ਮਾਰ ਕੇ ਟਰਾਂਸਫਾਰਮ ਤੇ ਨਾਲ ਹੋਰ ਤਿੰਨ ਪੋਲ ਜਿਹੜੇ ਉਹ ਤੋੜ ਦਿੱਤੇ ਗਏ ਨੇ। ਮੈਂ ਆ ਕੇ ਮੌਕਾ ਚੈੱਕ ਕੀਤਾ, ਇਸ ਦੀ ਤਰ ਸੂਚਨਾ ਤੁਰੰਤ ਐਸ ਡੀ ਓ ਸਾਹਿਬ ਨੂੰ ਦਿੱਤੀ। ਮਹਿਕਮੇ ਦਾ ਇਸ ਕਾਰ ਦੇ ਐਕਸੀਡੈਂਟ ਨਾਲ ਮਹਿਕਮੇ ਪੀ ਐਸ ਪੀ ਸੀ ਐਲ ਦਾ ਘੱਟ ਤੋਂ ਘੱਟ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ ਅਤੇ ਦੋ ਮੁਹੱਲਿਆਂ ਦੀ ਬਿਜਲੀ ਪ੍ਰਭਾਵਿਤ ਹੋਈ ਹੈ, ਜੋ ਕਿ ਜੈਂਪਰ ਕੱਟ ਕੇ ਬਾਕੀ I T feeder ਜਿਹੜਾ ਚਾਲੂ ਕਰ ਦਿੱਤਾ ਗਿਆ, ਦੋ ਟਰਾਂਸਫਾਰਮ ਬੰਦ ਨੇ। ਉਹ ਮੁਲਾਜ਼ਮ ਆਪਣੀ ਜਦੋਜਹਿਦ ਕਰਕੇ ਅੱਜ ਜਿਹੜੀ ਸ਼ਾਮ ਤੱਕ ਉਹਨਾਂ ਦੀ ਬਿਜਲੀ ਬਹਾਲ ਕੀਤੀ ਜਾਵੇਗੀ। ਬਾਕੀ ਜਿਹੜਾ ਉਹਦਾ ਟਰਾਂਸਫਾਰਮ ਦਾ ਜਿਹੜਾ ਉਹ ਡਿਪਾਜ਼ਿਟ ਨਿਰਮਾਣ ਬਣਾ ਕੇ ਐਕਸੀਡੈਂਟ ਪਾਰਟੀ ਕੋਲੋਂ ਜਿਹੜਾ ਉਹ ਖਰਚਾ ਮਹਿਕਮੇ ਨੂੰ ਪੂਰ ਮਹਿਕਮੇ ਦੀ ਪੂਰਤੀ ਕੀਤੀ ਜਾਵੇਗੀ। ਇਹ ਨੁਕਸਾਨ ਦੀ ਪੂਰਤੀ ਵਾਸਤੇ ਜਿਹੜੀ ਹੈਗੀ ਆ ਥਾਣੇ ਵੀ ਇਹਦੀ ਰਿਪੋਰਟ ਦਰਜ ਕਰਵਾਈ ਗਈ ਹੈ। ਬਹੁਤ ਧੰਨਵਾਦ।
ਸਰ, ਇਹਦੇ ਨਾਲ ਕੋਈ ਨੁਕਸਾਨ ਕੋਈ ਹੋਰ ਗੱਡੀ
ਕੀ ਨਾਮ ਸਰ?
ਮਨੋਜ ਸਿੰਘ ਜੀ।
ਵਾਲਿਆਂ ਦਾ?
ਹਾਂਜੀ, ਗੱਡੀ ਵਾਲਿਆਂ ਦਾ ਵੀ ਜਿਹੜਾ ਹੈਗਾ ਵਾ, ਗੱਡੀ ਸਾਰੀ ਭੱਜ ਚੁੱਕੀ ਆ।
ਕੋਈ ਗੱਡੀ ਦਾ ਨੁਕਸਾਨ ਜਾਂ ਕੋਈ ਕੋਈ ਜਾਨੀ ਮਾਲੀ ਨੁਕਸਾਨ?
ਮਹਿੰਦਰਾ ਦੀ ਐਸ ਯੂ ਵੀ ਸੱਤ ਸੌ ਗੱਡੀ ਹੈ ਅਤੇ ਜਿਹਦਾ ਨੰਬਰ ਆਪਣਾ ਪੀ ਵੀ ਜ਼ੀਰੋ ਸਿਕਸ ਅਠੱਤਰ ਚੌਵੀ ਨੰਬਰ ਹੈ ਗੱਡੀ ਦਾ, ਅਤੇ ਇਹਦਾ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ। ਲਾਗੇ ਇੱਕ ਥਰੀ ਵੀਲਰ ਦਾ ਰੋਡ 'ਤੇ ਜਾਂਦੇ ਉਹਦੇ ਨਾਲ ਵੀ ਨੁਕਸਾਨ।
ਇਹ ਸਰ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਦੱਸਣ ਮੁਤਾਬਕ ਲਾਗੇ ਖਪਤਕਾਰ ਦੇ ਗੁਰਦਾਸਪੁਰ ਸਾਈਡ ਤੋਂ ਗੱਡੀ ਵੀ ਅਤੇ ਟੈਂਪੂ ਦੋਵੇਂ ਗੁਰਦਾਸਪੁਰ ਸਾਈਡ ਤੋਂ ਆ ਰਹੇ ਸੀ ਅਤੇ ਕੋਈ ਪੰਜਾਹ ਪੰਜਾਹ ਤੋਂ ਸੱਠ ਮੀਟਰ ਪਿੱਛੇ ਐਕਸੀਡੈਂਟ ਹੋਇਆ, ਮੁੜ ਕੇ ਕਾਬੂ 'ਚ ਹੋ ਕੇ ਗੱਡੀਆਂ ਆ ਕੇ ਬਿਜਲੀ ਦੇ ਖੰਭਿਆਂ ਨਾਲ ਵੱਜੀਆਂ ਨੇ, ਜਿਹਦੇ ਨਾਲ ਬਿਜਲੀ ਬੋਰਡ ਦਾ ਨੁਕਸਾਨ ਹੋਇਆ।
ਮੇਰਾ ਨਾਮ ਵਿਨੀਤ ਗੌਤਮ ਹੈ। ਕੱਲ੍ਹ ਆਪਾਂ ਦਸ ਸਾਢੇ ਦਸ ਵਜੇ ਟਾਈਮ 'ਤੇ ਜਾ ਰਹੇ ਸੀਗੇ ਸ਼ਿਵਮ ਢਾਬੇ ਖਾਣਾ ਖਾਣ, ਮੈਂ ਸੀ ਨਾਲ ਫਰੈਂਡ ਸੀਗੇ, ਅਤੇ ਥੋੜ੍ਹੀ ਉਸ ਟਾਈਮ ਰੋਡ ਵੀ ਉੱਦਾਂ ਦੀ ਸੀ, ਆਸਟ੍ਰੇਲੀਅਨ ਬੇਕਰੀ ਵਾਲੀ ਸਾਈਡ 'ਤੇ ਯਕਦਮ E-Rickshaw ਜਿਹੜਾ ਅੱਗੇ ਆ ਗਿਆ, ਜਿਹਨੂੰ ਆਪਾਂ ਬਚਾਉਂਦੇ ਬਚਾਉਂਦੇ ਜਿਹੜੀ ਸਾਈਡ ਲੱਗ ਗਈ। ਚਲੋ ਉਹ ਨੁਕਸਾਨ ਹੋਇਆ ਵਾ, ਗੱਡੀ ਅੱਗੇ ਵੱਜ ਗਈ ਆ ਖੰਭੇ ਦੇ ਵਿੱਚ, ਜੋ ਬਿਜਲੀ ਬੋਰਡ ਵਾਲਿਆਂ ਦਾ ਨੁਕਸਾਨ ਹੋਇਆ ਆਪਾਂ ਭਰਾ ਮਤਲਬ ਭਰ ਦਾਂਗੇ। ਜੋ ਉਹਦਾ ਵੀ ਇਲਾਜ ਜਿਹੜਾ ਆਪਾਂ ਕਰਵਾ ਰਹੇ ਹਾਂ, ਬਾਕੀ ਜਿੱਦਾਂ ਹੋਏਗਾ ਉੱਦਾਂ ਆਪਾਂ ਕਰਨ ਨੂੰ ਤਿਆਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।